ਪਹਿਲਾਂ ਦਿਖਾ ਦੇ ਆਪਾਂ ਟਰੈਕਟਰ ਦਿਖਾਉਣੇ ਤਿੰਨ, Johndeere ਬਵੰਜਾ ਜ਼ੀਰੋ ਤਿੰਨ, ਚਾਰ ਸੌ ਪਝੱਤਰ, ਅੱਠ ਸੌ ਬਵੰਜਾ ਦਾ ਆਪਾਂ ਨੇ ਪਹਿਲਾਂ ਵੀ ਪਾਈ ਹੋਈ ਵੀਡੀਓ। ਚਲੋ ਤੇ ਸਾਰੀ ਟਰੈਕਟਰ ਦਿਖਾ ਦੇਣੇ ਯਾਰ ਇੱਕ ਪੱਧਰ ਦੀ ਦੜਾਈ ਯਾਰ। ਤੇਈ ਮਾਡਲ, ਰੋਪੜ ਦਾ ਨੰਬਰ।
ਠੀਕ ਆ ਵੀਰੇ।
ਠੀਕ ਆ ਜੀ, ਪੂਰਾ ਸੀਲਡ ਟਰੈਕਟਰ ਆ, ਪੂਰੀ ਫੁੱਲ ਤਸੱਲੀ ਆ ਟਰੈਕਟਰ ਦੀ, ਪੂਰੀ ਗਾਰੰਟੀ ਨਾਲ ਟਰੈਕਟਰ ਦਊਂਗੇ ਬਾਈ ਜਿਹਨੇ ਲੈਣਾ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਆਪਾਂ Johndeere ਵਾਲੇ ਵੀਰਾਂ ਦੇ ਕੋਲ ਖੜੇ ਆ ਜੀ, ਤੇ ਸਾਡਾ Johndeere ਵਾਲਾ ਵੀਰ ਬਾਈ ਦਾ ਨਾਮ ਹੈਗਾ ਹਰਜੀਤ। ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ। ਹੋਰ ਵੀਰੇ ਕੀ ਹਾਲ ਹੈ?
ਵਧੀਆ ਭਾਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬਾਈ ਜੀ ਟੌਰ ਦੇਖੋ ਕਿੰਨੀ ਆ ਬਾਈ ਪੱਗ ਵਿੱਚ, ਇੱਕ ਮੁੰਡਾ ਪੱਗ ਬਹੁਤ ਸੋਹਣੀ ਬੰਨ੍ਹਦਾ ਬਾਈ ਇਹ।
ਲੈ।
ਠੀਕ ਹੈ ਹੈਪੀ ਬਾਈ?
ਕੋਈ ਨਹੀਂ ਪਰ ਤੁਹਾਡਾ।
ਅੱਜ ਸਾਡਾ ਕੈਮਰਾਮੈਨ ਆ ਮੇਰੇ ਵੀਰ ਹੈਪੀ, ਕਰਨਵੀਰ ਬਾਈ ਆ ਨਹੀਂ ਰਿਹਾ, ਦੋ ਤਾਂ ਹੋ ਗਏ ਤਿੰਨ ਚਾਰ ਦਿਨ, ਤੇ ਇੱਕ ਦੋ ਵੀਰ ਦਾ ਫੋਨ ਵੀ ਆ ਬਾਈ, ਸਾਡਾ ਹੁਣ ਮਾਮੇ ਦਾ ਮੁੰਡਾ ਨਹੀਂ ਆਉਂਦਾ, ਤੇ ਘਰੇ ਬਾਈ ਥੋੜੀ ਮਜਬੂਰੀ ਜੀ ਪਈ ਹੋਈ ਆ, ਤਾਂ ਕਰਕੇ ਨਹੀਂ ਆਉਂਦਾ, ਆਊਗਾ ਉਹ ਵੀ। ਤੇ ਵੀਰੇ ਟਰੈਕਟਰ ਦਿਖਾਈਏ ਆਪਾਂ,
ਦਿਖਾਓ ਜੀ, ਦਿਖਾਓ ਭਾਜੀ।
ਦੋ ਤਿੰਨ ਟਰੈਕਟਰ ਦਿਖਾਉਣੇ ਬਾਈ ਆਪਾਂ ਤੁਹਾਨੂੰ, ਤੇ ਵੀਡੀਓ ਦੇਖਿਓ ਪੂਰੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਹੈਪੀ ਵੀਰੇ ਪਹਿਲਾਂ ਦਿਖਾ ਦੇ ਆਪਾਂ ਟਰੈਕਟਰ ਦਿਖਾਉਣੇ ਤਿੰਨ, Johndeere ਬਵੰਜਾ ਜ਼ੀਰੋ ਤਿੰਨ, ਚਾਰ ਸੌ ਪਝੱਤਰ, ਅੱਠ ਸੌ ਬਵੰਜਾ ਦਾ ਆਪਾਂ ਨੇ ਪਹਿਲਾਂ ਵੀ ਪਾਈ ਹੋਈ ਵੀਡੀਓ। ਚਲੋ ਤੇ ਸਾਰੀ ਟਰੈਕਟਰ ਦਿਖਾ ਦੇਣੇ ਯਾਰ ਇੱਕ ਪੱਧਰ ਦੀ ਦੜਾਈ। ਠੀਕ ਆ, ਪਹਿਲਾਂ ਆਜੋ ਸ਼ੁਰੂ ਕਰਦੇ ਹਾਂ ਬਵੰਜਾ ਜ਼ੀਰੋ ਤਿੰਨ ਤੇ। ਵੀਰੇ ਆ ਮਾੜਾ ਜਿਹਾ ਛੋਟੇ ਵੀਰ, ਤੇਰਾ ਟਰੈਕਟਰ ਮਾੜੀ ਪਾ ਉਹਦੇ ਬਾਰੇ ਚੱਲਣਾ ਭਾਈ, ਭਾਈ ਬਣ ਕੇ।
ਕੋਈ ਨਹੀਂ ਭਾਈ।
ਕਿਹੜਾ ਮਾਡਲ ਹੈ ਵੀਰੇ ਇਹ ਦੱਸ ਦੇ। ਪੰਜ। ਬਾਈ ਵੀਰ ਥੋੜਾ ਜਿਹਾ ਬੋਲਣ ਤੇ ਜੱਕਦਾ, ਮੈਂ ਹੀ ਮੈਂ ਹੀ ਦੱਸ ਦਿੰਦਾ, ਕਿਉਂਕਿ ਹਜੇ ਵੀਰ ਹੈਗਾ ਨਵਾਂ, ਹੌਲੀ ਹੌਲੀ ਪੰਜ ਚਾਰ ਵੀਡੀਓ ਬਣਾ ਲਈਆਂ ਫਿਰ ਆਪੇ ਖੁੱਲ ਜਾਣਾ ਹੈਪੀ ਬਾਈ।
ਹਾਂਜੀ ਹਾਂਜੀ।
ਮੁੰਡਾ ਪਹਿਲੀ ਵਾਰੀ ਆਇਆ ਵੀਡੀਓ ਦੇ ਵਿੱਚ।
ਹਾਂ ਹਾਂ ਹਾਂ, ਦੂਜੀ ਵਾਰੀ।
ਦੂਜੀ ਵਾਰੀ, ਦੂਜੀ ਵਾਰੀ। ਦੂਜੀ-
ਹੈਪੀ ਵੀਰੇ ਪੰਜ ਪੰਜ ਮਾਡਲ ਟਰੈਕਟਰ ਹੈ ਵੀਰ, ਬਵੰਜਾ ਜ਼ੀਰੋ ਤਿੰਨ, ਸਕੂਟਰ ਗੇਅਰ ਦੇ ਵਿੱਚ ਐਲ ਟੀ ਮਾਡਲ ਹੈ।
ਨਹੀਂ, ਬੋਲਣੇ ਵਾਲੇ ਮਾਮਲੇ 'ਚ।
ਠੀਕ ਹੈ, ਐਲ ਟੀ ਕਾਲੇ ਇੰਜਣ ਵਾਲਾ ਕਹਿੰਦੇ ਜਿਹਨੂੰ। ਇਹ ਟਰੈਕਟਰ ਥੋੜਾ ਮਾਰਕੀਟ ਦੇ ਵਿੱਚ ਜਿਹਨਾਂ ਕੋਲ ਹੈਗਾ ਕੋਈ ਵੇਚਦਾ ਵੀ ਘੱਟ ਹੈਪੀ ਬਾਈ ਟਰੈਕਟਰਾਂ ਨੂੰ, ਹਨਾ?
ਹਾਂਜੀ, ਬਹੁਤ ਘੱਟ ਵੇ।
ਵਧੀਆ ਟਰੈਕਟਰ ਨੇ ਇਹ।
ਇਹਨੂੰ ਬਹੁਤ ਘੱਟ।
ਹਾਂ, ਤੇ ਬਾਕੀ ਬਾਈ ਖਾਸੀਅਤ ਆ ਜਿਹੜੇ ਜਿਨ੍ਹਾਂ ਕੋਲ ਹੈਗਾ ਉਹਨਾਂ ਨੂੰ ਪਤਾ ਆਪਾਂ ਇਹਦੇ ਬਾਰੇ ਕਿਆ ਦੱਸੀਏ। ਤੇ ਹੈਪੀ ਵੀਰੇ ਮੁਰਲੇ ਟਾਇਰ ਦਿਖਾ, ਮੁਰਲੇ ਟਾਇਰ ਹੋਣਗੇ ਤਕਰੀਬਨ ਪੰਤਾਲੀ ਕੁ ਪੈਸੇ।
ਹਾਂ, ਇੰਨੇ ਕੁ।
ਠੀਕ ਹੈ, ਮੁਰਲੇ ਟਾਇਰ ਵੈਸੇ ਬੜੇ ਪਾਏ ਹੋਏ ਇਹਨੂੰ ਸੱਤ ਪੰਜਾਹ ਦੇ ਬਾਈ, ਵੈਸੇ ਇਹਨੂੰ ਮੇਰੇ ਹਿਸਾਬ ਨਾਲ ਯਾਰ ਛੇ ਪੰਜਾਹ ਦੇ ਆਉਂਦੇ ਆ, ਛੇ ਸੋਲਾਂ ਦੇ ਹਨਾ, ਸੱਤ ਪੰਜਾਹ ਦੇ ਟਾਇਰ ਪਏ। ਬੈਟਰੀ ਨਵੀਂ ਆ ਟਰੈਕਟਰ ਦੀ, ਸ਼ੋਅ ਦਾ ਰੰਗ ਸਾਰਾ ਓਰੀਜਨਲ ਆ, ਹਿੱਸੇ ਦਾ ਰੰਗ ਸਾਰਾ ਓਰੀਜਨਲ ਆ। ਟਰੈਕਟਰ ਦੇ ਮਰਾੜਾਂ ਪਰ ਵੱਜਿਆ ਹੋਇਆ ਰੰਗ ਬਾਈ, ਪਹਿਲਾਂ ਦੱਸਣੀ ਗੱਲ ਜਿਹੜੀ ਹੈਗੀ ਆ। ਠੀਕ ਆ, ਕਈ ਵਾਰ ਮੇਰਾ ਕੋਈ ਵੀਰ ਭਰਾ ਦੂਰੋਂ ਆ ਜਾਂਦਾ ਬਾਈ, ਦੇਖ ਕੇ ਉਹ ਗੱਲ ਦਾ ਸਵਾਦ ਨਹੀਂ ਰਹਿੰਦਾ ਫਿਰ। ਠੀਕ ਆ ਜੀ, ਇਹ ਬਾਈ ਬਦਵਾਲ ਟਰੈਕਟਰ ਖਰੜ ਤੋਂ ਨਿਕਲਿਆ ਹੋਊ ਟਰੈਕਟਰ ਬਾਈ। ਡਬਲ ਕਲੱਚ ਚ ਹੈਪੀ ਇਹ?
ਡਬਲ ਜੀ ਵੀਰੇ।
ਡਬਲ ਕਲੱਚ, ਸਕੂਟਰ ਗੇਅਰ ਆ ਬਾਈ ਇਹਦਾ, ਪਹਿਲਾ ਦੂਆ ਤੀਆ ਚੌਥਾ ਸਿੱਧੇ ਹੀ ਗੇਅਰ ਪੈਣਾ। ਦੇਖੋ ਇੱਕ ਦੋ ਤਿੰਨ ਚਾਰ, ਠੀਕ ਹੈ, ਇੱਕ ਦੋ ਤਿੰਨ ਚਾਰ, ਸਿੱਧੀ ਬਾਈ।
ਹਾਂ, ਸਕੂਟਰ ਵਾਂਗੂ ਗੇਅਰ ਪੈਂਦੇ।
ਕੋਈ ਥੋੜੀ ਕੈਮਰੇ ਵਿੱਚ ਬਾਈ ਖਰਾਬੀ ਆ ਗਈ ਸੀ, ਤਾਂ ਕਰਕੇ ਵੀਡੀਓ ਰੋਕਣੀ ਪੈ ਗਈ। ਦੁਬਾਰਾ ਤੋਂ ਸ਼ੁਰੂ ਕਰਦੇ ਆਂ ਹੈਪੀ ਬਾਈ। ਆਪਾਂ ਰੰਗ ਤੇ ਤੇ ਹਨਾ, ਤੇ ਬਾਕੀ ਜਿਵੇਂ ਦੱਸਿਆ ਬਾਈ, ਪਾਇਦਾਨਾਂ ਤੇ ਤੇ ਮਾੜਾ ਮੋਟਾ ਉੱਪਰ ਜਿਹੜੇ ਮਗਾੜਾਂ ਦੀ ਛੱਤਾਂ ਏ, ਉਹਦੇ ਪਰ ਰੰਗ ਵੱਜਿਆ ਹੋਇਆ, ਠੀਕ ਹੈ ਜੀ।
ਹਾਂਜੀ,
ਸਪਰੇਅ ਮਾਰੀ ਦੀ ਬੰਦਿਆਂ ਨੇ।
ਸਪਰੇਅ ਮਾਰੀ ਦੀ ਬਾਈ, ਇਹ ਧੁਆਣ ਲੱਗੇ ਪੱਟ ਹੋ ਗਿਆ ਰੰਗ।
ਹਾਂ, ਬਾਈ ਕਹਿੰਦਾ ਮੇਤੇ ਲੈ ਗਿਆ ਸਪਰੇਅ, ਬੰਦੇ ਨੇ ਲਿਆ ਕੇ ਮਾਰ ਲਈ, ਉਹ ਵੀ ਉੱਤਰ ਉੱਤਰ ਹੀ ਗਈ ਬਾਈ ਤਕਰੀਬਨ। ਜੇ ਆਪਾਂ ਐ ਮਾਰ ਕੇ ਲਾ ਦਈਏ ਤਾਂ ਉੱਤਰ ਜਾਣੀ ਆ, ਥੱਲੇ ਹੀ ਜਾਣੀ।
ਉਤਰ ਜਾਣੇ ਆ, ਉਤਰ ਜਾਣੇ ਆ,
ਹਾਂ, ਠੀਕ ਹੈ
ਉਧਰ ਜਾਣੀ ਵੀਰੇ।
ਸਪਰੇਅ ਮਾਰੀ ਦੀ।
ਜੀ। ਤੇ ਬਾਕੀ ਸ਼ੋਅ ਦਾ, ਬਾਡੀ ਦਾ ਸਾਰਾ ਰੰਗ ਓਰੀਜਨਲ ਹੈ, ਠੀਕ ਹੈ। ਤੇ ਬਾਕੀ ਇੰਜਨ ਉਂਜਨ ਹੈਪੀ ਬਾਈ ਠੀਕ ਹੈ?
ਇੰਜਣ ਐਨ ਓਕੇ ਵੀਰੇ, ਸਟਾਰਟ ਕਰਕੇ ਦੇਖ ਲਾ।
ਠੀਕ ਹੈ ਵੀਰੇ, ਤੂੰ ਵੀ ਬੋਲੀ ਆ, ਮੈਕ ਤੇਰੇ ਲੱਗਿਆ ਹੋਇਆ ਨਹੀਂ। ਐ ਕਰਦੇ, ਮੈਂ ਹੈਪੀ ਦੇ ਲਾ ਦਿੰਦੇ ਖੜ ਜਾ, ਤੂੰ ਉੱਦਾਂ ਰਹਿ ਮੇਰੇ ਨਾਲ। ਬਾਈ ਬੋਲਦਾ ਘੱਟ ਹੈ ਨਾ ਯਾਰ, ਹੈਪੀ ਬਾਈ ਬੋਲੂਗਾ ਤਾਂ ਸਹੀ ਮਾੜਾ ਮੋਟਾ ਕੁਛ।
ਬਾਈ ਆ ਮੁੰਡੇ ਨੂੰ ਵੀ ਲੈ ਲੈ ਯਾਰ ਸੋਨਾਲੀਕਾ।
ਹਾਂ, ਆ ਜਾ ਹੈਪੀ ਬਾਈ, ਹੁਣ ਦੱਸ।
ਸਾਡਾ ਮੇਲ।
ਹੈਪੀ ਬਾਈ, ਮਾੜਾ ਦੇਖ ਲਈ ਚਲਾ ਕੇ,
ਦੇਖੋ ਦੇਖੋ ਬਾਈ,
ਵੀਰੇ, ਤਸੱਲੀ ਕਰੋ।
ਤਸੱਲੀ ਕਰਨੀ ਬਹੁਤ ਜ਼ਰੂਰੀ ਹੈ ਬਾਈ।
ਇੰਜਣ ਓਕੇ ਆ ਜੱਗੂ ਐਨ, ਕੋਈ ਬਲੋ ਨਹੀਂ ਹੈਗੀ, ਕੋਈ ਕੁਛ ਨਹੀਂ।
ਤੇਰੀ ਤਸੱਲੀ ਆ? ਤੇਰੀ ਤਸੱਲੀ ਆ
ਹਾਂ, ਮੇਰੀ ਵੱਲੋਂ ਫੁੱਲ ਹੋ ਗਿਆ ਗਾਰੰਟੀ ਹੈ ਵੀਰੇ, ਇੰਜਣ ਦੀ ਫੁੱਲ ਆ।
ਬਾਈ? ਚਲਾਈ ਸੋਹਣੀ ਆ ਟਰੈਕਟਰ ਦੀ, ਚਲਾਈ ਸੋਹਣੀ ਆ।
ਚਲਾਈ ਘੈਂਟ ਆ, ਚਲਾ ਚੱਲਦਾ ਵਧੀਆ ਏ।
ਹੂੰ ਹੈਪੀ, ਇਹਨਾਂ ਟਰੈਕਟਰ ਨੂੰ ਹੁੰਦਾ ਹੀ ਹੁੰਦਾ ਵੀਰੇ ਕੁਛ, ਇਹਨਾਂ ਦਾ ਇੰਜਣ ਗੇਅਰ ਹਿਲਦਾ ਹੀ ਨਹੀਂ ਤਾਂ।
ਹਾਂ, ਉਹ ਇਹ ਤਾਂ ਬਾਈ ਇਹ ਬੰਦੇ ਨੇ ਵੇਚਿਆ ਵੀ ਤਾਂ ਹੀ ਆ ਕਿਉਂਕਿ ਉਹ ਪਾਵਰ ਸਟੀਅਰਿੰਗ, ਇਹ ਸਿੰਪਲ ਸਟੀਅਰਿੰਗ ਆ, ਉਹਨਾਂ ਨੇ ਲੈਣਾ ਪਾਵਰ ਸਟੀਅਰਿੰਗ।
ਹੂੰ ਠੀਕ ਆ। ਅੱਛਾ,
ਹਾਂ, ਉਹ ਕਹਿੰਦੇ ਸਾਨੂੰ ਕੋਈ ਪਾਵਰ ਸਟੀਅਰਿੰਗ ਚਾਹੇ ਹੋਵੇ ਕਾਲੇ ਇੰਜਨ ਵਾਲੀ, ਉਹ ਦਵਾ ਦਿਓ।
ਠੀਕ ਆ ਬਾਈ।
ਹਾਂ
ਸੋ ਭਾਈ ਦੇਖ ਲਿਓ, ਕਿਸੇ ਨੇ ਲੈਣਾ ਹੋਇਆ ਬਵੰਜਾ ਜ਼ੀਰੋ ਤਿੰਨ। ਹੈਪੀ, ਤੇਲ ਖਰਚਾ ਕਿੰਨਾ ਕਹਿੰਦਾ?
ਯਾਰ, ਇਹ ਜਿਹੜਾ ਬੰਦਾ ਕਹਿੰਦਾ ਏ ਉਹ ਤਾਂ ਕਹਿੰਦਾ ਬਹੁਤ ਘੱਟ ਤੇਲ ਖਰਚਾ ਏ।
ਹੂੰ ਅੱਛਾ,
ਤਰਵੰਜਾ ਦਸ ਵੀ ਉਹਨਾਂ ਕੋਲ ਟਰੈਕਟਰ।
ਹਾਂ, ਤਰਵੰਜਾ ਦਸ ਵੀ ਹੈਗਾ।
ਹਾਂ, ਤੇ ਉਹ ਕਹਿੰਦਾ ਉਹਦੇ ਨਾਲ ਉਹ ਬਾਲਾ ਘੱਟ ਆ, ਤੇ ਇਹ ਕਹਿੰਦਾ ਹੈ ਨੰਬਰ ਵੀ ਆਪਣੇ ਰੋਪੜ ਦਾ ਹੀ ਹੈ।
ਨੰਬਰ ਨੰਬਰ ਇਹਦਾ ਕਿੱਥੇ ਦਾ ਕੁਛ ਹੈ? ਨੰਬਰ ਨੰਬਰ ਕਿੱਥੇ ਦਾ ਇਹਦਾ? ਰੋਪੜ ਦਾ ਹੀ ਆ, ਪੀ ਬੀ ਬਾਰਾਂ ਦਾ ਹੈ ਬਾਈ।
ਹਾਂ, ਇਹ ਉੱਥੇ ਨਵਾਂ ਹੀ ਕਢਾਇਆ ਤਾ ਉਹਨਾਂ ਨੇ।
ਵੀਰੇ ਰਿੰਮਾਂ ਰੁੰਮਾਂ ਦਾ ਰੰਗ ਦਿਖਾ ਦੇ, ਰਿੰਮਾਂ ਦਾ ਰੰਗ ਦੇਖ।
ਰਿੰਮਾਂ ਦਾ ਰੰਗ ਬਈ ਹੈ ਨਹੀਂ।
ਹਾਂ ਠੀਕ ਆ, ਇੰਨਾ ਕੁ ਆ।
ਹਾਂ
ਪਿਛਲੇ ਰਿੰਮ ਦਾ ਰੰਗ ਵੀ ਠੀਕ ਠਾਕ ਜਿਹਾ ਦੇ ਦਿਖਾ ਦੇ। ਯਾਨੀ ਕਿ ਰਿੰਮ ਰੁੰਮ ਓਰੀਜਨਲ ਆ ਬਾਈ, ਸਾਰੇ ਰਿੰਮਾਂ ਦੇ ਰੰਗ ਨਹੀਂ ਵੱਜਿਆ ਹੋਇਆ।
ਹਾਂ, ਪੇਂਟ ਪੂੰਟ ਨਹੀਂ ਵੱਜਿਆ ਵਾ।
ਪਿੱਛੇ ਦਿਖਾ ਦੇ ਹੈਪੀ ਵੀਰੇ, ਹੁੱਕ ਅੱਕ ਦਿਖਾ ਦੇ। ਲਿੰਕਾਂ ਲੁੰਕਾਂ ਦੇਖੋ ਬਾਈ ਹੈਪੀ, ਲਿੰਕਾਂ ਦੇ ਕਿੰਨੀਆਂ ਹੈਵੀਆਂ ਟਰੈਕਟਰ ਦੀਆਂ ਹਨਾ।
ਹਾਂ, ਇਹ ਪਹਿਲਾਂ ਬਾਈ ਹੁਣ ਥੋੜੇ ਇਹਨਾਂ ਨੇ ਹੋਰ
ਲਿੰਕਾਂ ਲਿੰਕਾਂ ਬਹੁਤ ਹੈਵੀਆਂ ਟਰੈਕਟਰ ਦੀਆਂ। ਠੀਕ ਆ, ਸਾਰਾ ਕੁਝ ਡੰਡਾ ਫੱਟੀ ਜੋ ਵੀ ਹੈਗਾ ਸਾਰਾ ਕੁਝ ਨਾਲ ਆ। ਹੈਪੀ ਬਾਈ ਆ ਜਾ।
ਨਾਲ ਆ ਵੀਰੇ।
ਤੇ ਹੁਣ ਹੈਪੀ ਬਾਈ ਐਂ ਕਹਿੰਦਾ ਰੇਟ ਦੱਸ ਦੇ ਕਿੰਨਾ ਕੁ ਜਾਇਜ਼ ਆ, ਮਾੜਾ ਮੋਟਾ ਸੌਦੇ ਜੋਗਾ ਛੱਡ ਮੰਨ ਕੇ।
ਜੱਗੂ ਬਾਈ, ਜਿਹੜੀ ਡਿਮਾਂਡ ਕਰਦੇ ਆ ਉਹ ਦੋ ਲੱਖ ਦੀ ਕਰਦੇ ਆ।
ਹਾਂ, ਦੋ ਲੱਖ ਦੀ, ਠੀਕ ਆ।
ਹਾਂ, ਬਾਕੀ ਮੌਕੇ ਤੇ ਹੋ ਜੂਗਾ।
ਬਾਕੀ ਮੌਕੇ ਤੇ ਹੋ ਜੂ ਵਧੀਆ ਵਧੀਆ ਮਾਨਤਾਨ ਹੋ ਜੂ।
ਹਾਂ, ਹੋ ਜੂ ਹੋ ਜੂ ਬਾਈ।
ਠੀਕ ਆ ਬਾਈ। ਤੇ ਬਾਈ ਕਹਿੰਦਾ ਦੋ ਲੱਖ ਰੁਪਇਆ ਮੁੱਲ ਹੈ ਇਹਦਾ। ਬੰਪਰ ਬੰਪਰ ਫੁੱਲ ਹੈ ਵੀ ਬਾਈ। ਇਹਦਾ ਬੰਪਰ ਤਾਂ ਮੈਨੂੰ ਦੂਆ ਹੀ ਲੱਗਿਆ ਵਾ ਨਾ, ਜਿਹੜਾ ਨਾਲ ਆਉਂਦਾ ਉਹੀ ਬੰਪਰ ਹੈ।
ਨਾਲ ਆਉਂਦਾ ਜਿਹੜਾ ਬਾਈ। ਹੂੰ, ਵਜਨ ਹੁੰਦਾ ਇਹ ਵੀ।
ਵਜਨ ਬਹੁਤ ਹੁੰਦਾ ਇਹ ਚ ਬਾਈ, ਹਿੱਲਦੀ ਨਹੀਂ ਹੈਗੀ। ਇੱਕ ਦਿਨ ਮੈਂ ਉਹੀ ਹੌਲਾ ਲੈ ਕੇ ਪਾ ਲਿਆ, ਇਹਦਾ ਹਿੱਲੀ ਉਹ ਨਹੀਂ।
ਹਾਂ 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 ਹੁੰਦਾ ਵਜਨ ਇਹਦੇ ਵੀ।
ਤਿੰਨ ਚਾਰ ਜਣੇ ਨੇ ਚੱਕ ਕੇ ਕਸੀ, ਬਹੁਤ ਔਖੀ ਇਹ।
ਅਸੀਂ ਵੀ ਲਾਉਨੇ ਆ, ਸਾਡੇ ਕੋਲ ਪਏ ਆ, ਉਹ ਭਾਰੇ ਹੀ ਆ ਇਹਦੇ।
ਠੀਕ ਆ। ਬਾਕੀ ਇੰਜਣ ਦਾ ਟਰੈਕਟਰ ਠੀਕ ਆ ਬਾਈ।
ਇੰਜਣ ਦਾ ਓਕੇ ਆ।
ਤਾਂ ਦੇਖ ਲਿਓ ਬਾਈ, ਕਿਸੇ ਨੇ ਟਰੈਕਟਰ ਲੈਣਾ ਹੁੰਦਾ, ਇਹ ਟਰੈਕਟਰ ਘੱਟ ਵੱਧੇ ਆਉਂਦੇ ਆ ਕਦੇ ਕਦਾਈ, ਉਹ ਸਾਲ ਚ ਨੂੰ ਇੱਕ ਅੱਧਾ ਟਰੈਕਟਰ ਆਉਂਦਾ ਹੁੰਦਾ।
ਹਾਂ,
ਪਹਿਲਾਂ ਆਪਾਂ ਨੇ ਬਹੁਤ ਦੇਰ ਪਹਿਲਾਂ ਉੱਧਰ ਵੇਚਿਆ ਸੀ ਟਰੈਕਟਰ ਇੱਕ, ਉਹ ਵੀਰ ਆਪਣੇ ਗੜ੍ਹ ਸ਼ੰਕਰ ਤੋਂ ਲੈ ਗਏ ਸੀਗੇ।
ਅੱਛਾ ਜੀ,
ਹਾਂ, ਤੇ ਦੋ ਲੱਖ ਰੇਟ ਦੱਸਿਆ ਬਾਈ ਨੇ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਜੀ।
ਹੋ ਜੂਗਾ ਹੋ ਜੂਗਾ।
ਠੀਕ ਹੈ ਜੀ। ਅੱਗੇ ਦਿਖਾ ਬਾਈ ਚਾਰ ਸੌ ਪਝੱਤਰ ਡੀ I ਚਾਰ ਸੌ ਪਝੱਤਰ।
ਅੱਗੇ
ਠੀਕ ਹੈ ਜੀ। ਟਾਇਰ ਤਕਰੀਬਨ ਅੱਧੇ ਕਾ, ਮੁਰਲੇ ਵੀ ਪਿਛਲੇ ਵੀ, ਹਨਾ ਬਾਈ?
ਹੈ।
ਅੱਧੇ ਕੇ ਹੋਣਗੇ।
ਹਾਂ, ਟਾਇਰ ਅੱਧੇ ਕੇ ਆ।
ਮਾਡਲ ਕਿਹੜਾ ਬਾਈ?
ਇਹ ਵੀਰੇ ਸੱਤ ਮਾਡਲ ਆ।
ਸੱਤ ਮਾਡਲ ਆ ਇਹ ਬਾਈ, ਅੰਦਰ ਲਾਈਟਾਂ ਵਾਲਾ ਹੈ।
ਹਾਂ, ਇਹ ਸੱਤ ਆ।
ਠੀਕ ਹੈ ਜੀ। ਭੂਮੀ ਪੁੱਤਰ ਟਰੈਕਟਰ ਦਾ ਇੰਜਣ ਇੰਜਣ ਗੇਅਰ ਤਕਰੀਬਨ ਸੇਮ ਹੀ ਹੁੰਦਾ ਇਹਨਾਂ ਦਾ, ਸ਼ੋਅ ਦਾ ਹੀ ਫਰਕ ਦਾ ਟਰੈਕਟਰ, ਹਨਾ?
ਹਾਂ, ਸ਼ੋਅ ਦਾ ਹੀ ਫਰਕ ਦਾ।
ਹਾਂ, ਟਰੈਕਟਰ ਉਹ ਉਹ ਹੈਪੀ ਉਦਾਂ ਤਿੱਖੇ ਆ ਟਰੈਕਟਰ, ਹਾਈ ਸਪੀਡ 'ਚ ਆ ਇਹ।
ਹਾਂ
ਰੰਗ ਰੁੰਗ ਬਾਈ ਸ਼ੋਅ ਪਰ ਤੇ ਥੋੜਾ ਥੋੜਾ ਜਿਹਾ ਘੱਟ ਹੈ। ਠੀਕ ਹੈ ਜੀ। ਉਦਾਂ ਸਾਈਡਾਂ ਦੇ ਰੰਗ ਪੂਰਾ ਵਧੀਆ ਖੜਾ, ਉੱਪਰ ਉੱਪਰਲਾ ਸਿਰਫ ਆਹ ਰੰਗ ਥੋੜਾ ਘੱਟ ਗਿਆ ਟਰੈਕਟਰ ਦਾ।
ਹਾਂ,
ਤੇ ਰਿੰਮਾ ਰੁੰਮਾ ਦਾ ਰੰਗ ਬਹੁਤ ਸੋਹਣਾ ਪਿਆ ਟਰੈਕਟਰ ਦਾ। ਹੈਪੀ ਦਿਖਾ ਬਾਈ, ਪਿਛਲੇ ਰਿੰਮਾ ਰੁੰਮਾ ਦਾ ਪੂਰਾ ਵਧੀਆ ਪਿਆ। ਟਾਇਰ ਕੰਪਨੀ ਦੇ ਆ, ਰਿਲਾਇੰਸ ਕੰਪਨੀ ਦੇ ਅੱਧੇ ਟਾਇਰ ਆ ਬਾਈ।
ਰਿਮਾਂ ਦਾ ਰੰਗ ਤਾਂ ਠੀਕ ਆ।
ਠੀਕ ਹੈ। ਇਹਦਾ ਇੰਜਣ ਗੇਅਰ ਕਿਵੇਂ ਹੈਪੀ ਬਾਈ?
ਠੀਕ ਆ ਬਾਈ ਜੱਗੂ ਬਾਈ, ਇੰਜਣ ਐਨ ਓਕੇ।
ਵਧੀਆ।
ਹਾਂ,
ਇਹ ਵੀ ਤੁਹਾਨੂੰ ਦਿਖਾ ਦਈਏ ਸਟਾਰਟ ਕਰਕੇ। ਉਹ ਤੇਰੀ ਕਲੱਚ ਬਾਈ, ਉਹ ਕਲੱਚ ਉੱਪਰ ਆ ਥੋੜਾ ਜਿਹਾ,
ਹੈਂ, ਮਾਰਦਾ ਛਾਲਾਂ ਪੂਰੀਆਂ। ਹਾਂ, ਕਲੱਚ ਦੀ ਸੈਟਿੰਗ ਹੋਣੇ ਵਾਲੀ ਆ।
ਕਲੱਚ ਇੱਕੋਲਾ ਛੱਡ ਹੋ ਗਿਆ ਤਾਂ ਬਾਈ।
ਲੰਘ ਗਿਆ।
ਟਰੈਕਟਰ ਦੀ ਫੁਰਤੀ ਬਹੁਤ ਹੈ ਚ ਬਾਈ, ਹੋਰ ਗੱਲਾਂ ਨਹੀਂ ਕਰਦਾ। ਹੋਰ ਬਾਬਾ ਜੀ ਲੈ ਭਾਈ ਹੈਪੀ ਵੀਰੇ, ਟਰੈਕਟਰ ਠੀਕ ਆ ਬਾਈ, ਚਲਾਈ ਜਦੋਂ ਵਧੀਆ। ਥੋੜਾ ਜਿਹਾ ਵੀ ਕਲੱਚ ਦੀ ਸੈਟਿੰਗ ਕਰਨੀ ਉਦਾਂ ਠੀਕ ਆ ਟਰੈਕਟਰ, ਹਿੱਸੇ ਉਸੇ ਦਾ ਵਧੀਆ, ਗੇਅਰ ਗੂਰ ਓਕੇ ਆ ਸਾਰਾ ਕੁਝ ਠੀਕ ਆ।
ਕਲੱਚ ਦੀ ਸੈਟਿੰਗ ਹੋਣੇ ਵਾਲੀ ਆ।
ਸਿਰਫ ਉੱਪਰ ਤੇ ਜ਼ਿਆਦਾ ਇਹਨੂੰ ਕੋਈ ਟੇਪ ਟੂਬ ਲਾ ਜਾਵੇ ਜਾਂ ਮਾੜਾ ਮੋਟਾ ਤਿਆਰ ਹੋ ਜਾਵੇ, ਉੱਦਾਂ ਰੰਗ ਸਾਰਾ ਵਧੀਆ ਪਿਆ ਸਾਈਡਾਂ ਤੇ।
ਹਾਂ,
ਬਾਡੀ ਲਾਈਨ ਦਾ ਰੰਗ ਬਹੁਤ ਸੋਹਣਾ ਟਰੈਕਟਰ ਦਾ ਬਾਈ।
ਹੈਪੀ, ਇਹਦਾ ਰੇਟ ਬਾਈ?
ਇਹਦੀ ਬਾਈ ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਇਆ।
ਇਹ ਵੀ ਦੋ ਦਾ ਹੀ ਆ?
ਦੋ ਦਾ ਹੀ ਆ।
ਅੱਛਾ, ਫਿਰ ਐਂ ਕਰ, ਉੱਪਰਲਾ ਦਸ ਹਟਾ ਦੇ ਇਹਦਾ।
ਹਾਂ, ਉਹ ਉਹ ਆਪਾਂ ਮੌਕੇ ਬੜਾ ਦਾਂਗੇ।
ਅੱਛਾ, ਚਲੋ ਬਾਈ, ਰੇਟ ਦੀ ਐਡਜਸਟਮੈਂਟ ਉਹਦੀ ਮੌਕੇ ਤੇ ਹੋ ਜਾਂਦੀ ਆ ਜੀ, ਕਿਉਂਕਿ ਬਾਈ ਆਏ ਆ ਜੀ ਗੱਲ, ਪੂਰਾ ਰੇਟ ਮੰਗ ਕੇ ਕਦੇ ਵੀ ਸੌਦਾ ਨਹੀਂ ਹੁੰਦਾ ਹੁੰਦਾ।
ਹਾਂ, ਉਹ ਹੋ ਜੂਗੀ, ਹੋ ਜੂਗੀ ਬਾਈ। ਹਾਂ
ਠੀਕ ਹੈ ਜੀ, ਜੇ ਆਪਾਂ ਨੇ ਪਹਿਲਾਂ ਹੀ ਪੂਰਾ ਮੰਗ ਲਿਆ, ਚਾਹੇ ਆਪਾਂ ਇਹਦਾ ਡੇਢ ਲੱਖ ਮੰਗ ਲਈਏ, ਤਾਂ ਵੀ ਕਿਸੇ ਨੇ ਆ ਕੇ ਪੈਸੇ ਪੂਰੇ ਨਹੀਂ ਦੇਣੇ।
ਹਾਂ, ਪੂਰੇ ਨਹੀਂ ਦੇਣੇ।
ਠੀਕ ਹੈ ਜੀ, ਸੌਦੇ ਜੋਗੀ ਗੁੰਜਾਇਸ਼ ਮਾੜੀ ਮੋਟੀ ਰੱਖਣੀ ਪੈਂਦੀ ਆ। ਤੇ ਅੱਠ ਸੌ ਪਚਵੰਜਾ ਇਹਦੀ ਆਪਾਂ ਤੁਹਾਨੂੰ ਪਾਈ ਹੋਈ ਵੀਡੀਓ, ਇਹ ਚੌਵੀ ਮਾਡਲ ਆ ਬਾਈ। ਠੀਕ ਹੈ ਜੀ, ਟਰੈਕਟਰ ਨਵਾਂ ਹੀ ਆ ਬਾਈ। ਤੇ ਆਪਣਾ ਥ੍ਰੀ ਸਪੀਡ ਵਾਲਾ ਬਾਈ, ਥ੍ਰੀ ਸਪੀਡ ਵਾਲਾ ਟਰੈਕਟਰ ਆ।
ਹਾਂ, ਥ੍ਰੀ ਸਪੀਡ ਆ ਬਾਈ। ਹਾਂ,
ਠੀਕ ਆ, ਰੋਪੜ ਦਾ ਹੀ ਨੰਬਰ ਆ, ਜਮਾ ਨਵਾਂ ਹੀ ਟਰੈਕਟਰ ਆ ਬਾਈ। ਦਿਖਾ ਦੇ ਹੈਪੀ ਵੀਰੇ ਵੀ ਵੀਡੀਓ ਪਾਈ ਹੋਈ ਵੈਸੇ ਵੀ। ਕਰੋ ਜੀ ਕੰਡੀਸ਼ਨ ਚੈੱਕ ਟਰੈਕਟਰ ਦੀ, ਪੂਰਾ ਚੰਗਾ ਟਰੈਕਟਰ ਆ ਬਾਈ। ਕਿਸੇ ਨੇ ਨਵਾਂ ਲੈਣਾ ਹੋਇਆ ਇੱਕ ਵਾਰ ਆ ਕੇ ਦੇਖ ਜਿਓ, ਸਵਰਾਜ ਵਾਲੇ ਵੀਰਾਂ ਕੋਲ ਖੜਾ ਟਰੈਕਟਰ। ਤੇ ਹੈਪੀ ਬਾਈ, ਇੱਧਰ ਆਪਣੇ ਵਾਲੇ ਵੀ ਦਿਖਾ ਦੇ ਇੱਕ ਵਾਰ। ਸੋਨਾਲੀਕਾ ਖੜਾ ਆਪਣੇ ਕੋਲ, ਤੇਈ ਮਾਡਲ ਸੱਤ ਸੌ ਪੰਜਾਹ। ਠੀਕ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ। ਟਰੈਕਟਰ ਦੇ ਨਾਲ ਦੇ ਟਾਇਰ ਆ ਪਝੱਤਰ ਪੈਸੇ, ਜਮਾਂ ਸਾਫ਼ ਟਰੈਕਟਰ ਆ। ਕੋਲੋਂ ਦਿਖਾ ਦੇ ਮਾੜਾ ਭਾਈ ਬਣ ਕੇ। ਰੰਗ ਰੁੰਗ ਦੇਖੋ ਟਰੈਕਟਰ ਦਾ, ਕਿਤੋਂ ਵੀ ਚਾਬੀ ਨਹੀਂ ਹੈਗੀ ਟਰੈਕਟਰ ਨੂੰ, ਸਾਰੀ ਟਰੈਕਟਰ ਸੀਲਡ ਆ ਬਾਈ। ਠੀਕ ਹੈ ਜੀ, ਸਾਫ਼ ਟਰੈਕਟਰ ਆ ਪੂਰਾ। ਛੇ ਲੱਖ ਪੰਦਰਾਂ ਹਜ਼ਾਰ ਰੁਪਏ ਹੈਪੀ ਬਾਈ ਮੁੱਲ ਹੈ ਇਹਦਾ ਟਰੈਕਟਰ ਦਾ। ਇੱਧਰੋਂ ਦਿਖਾ ਬਾਈ ਰੰਗ ਰੁੰਗ ਦੇ ਕਿੰਨਾ ਪਿਆ ਟਰੈਕਟਰ ਦਾ। ਠੀਕ ਹੈ ਜੀ, ਹਾਂ ਬਿਲਕੁਲ ਸਾਫ਼ ਆ ਜੀ।
ਬਿਲਕੁਲ ਨਵਾਂ ਹੀ ਟਰੈਕਟਰ ਪਿਆ। ਹੂੰ,
ਥ੍ਰੀ ਸਪੀਡ ਦੇ ਵਿੱਚ ਹੈਪੀ ਬਾਈ, ਲੋ ਹਾਈ ਮੀਡੀਅਮ,
ਬਿਨਾਂ ਸ਼ਟਲ ਤੋਂ।
ਬਿਨਾਂ ਸ਼ਟਲ ਤੇ, ਲੋ ਹਾਈ ਮੀਡੀਅਮ, ਦੋ ਹਜ਼ਾਰ ਤੇਈ ਮਾਡਲ, ਰੋਪੜ ਦਾ ਨੰਬਰ।
ਠੀਕ ਹੈ ਜੀ, ਠੀਕ ਆ ਵੀਰੇ।
ਠੀਕ ਆ ਜੀ, ਪੂਰਾ ਸੀਲਡ ਟਰੈਕਟਰ ਆ, ਪੂਰੀ ਫੁੱਲ ਤਸੱਲੀ ਆ ਟਰੈਕਟਰ ਦੀ, ਪੂਰੀ ਗਾਰੰਟੀ ਨਾਲ ਟਰੈਕਟਰ ਦਊਂਗੇ ਬਾਈ ਜਿਹਨੇ ਲੈਣਾ ਹੋਇਆ। ਛੇ ਲੱਖ ਤੇਈ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਬਾਈ, ਮੌਕੇ ਤੇ ਮਾਨਤਾਨ ਵਧੀਆ ਹੋ ਜਾਊਗਾ।
ਕਿੰਨਾ ਮਾਡਲ ਹੈ ਜੱਗੂ ਬਾਈ? ਤੇਈ ਮਾਡਲ। ਠੀਕ।
ਠੀਕ ਹੈ ਜੀ, ਇੰਡੋ ਫਾਰਮ ਖੜਾ ਆਪਣੇ ਕੋਲ ਬਾਈ ਵੀਹ ਪੰਜਾਹ, ਇੱਕ ਆਪਣੇ ਕੋਲ ਫੋਰਡ ਖੜਾ ਹੈ ਬੱਤੀ ਤੀਹ। ਠੀਕ ਹੈ ਜੀ, ਤੇ ਬਾਕੀ ਕਿਸੇ ਨੂੰ ਵੀ ਕੋਈ ਟਰੈਕਟਰ ਪਸੰਦ ਹੋਇਆ ਤਾਂ ਦੇਖ ਲਿਓ ਬਾਈ। ਹੋਰ ਵੀ ਨਵੇਂ ਪੁਰਾਣੇ ਟਰੈਕਟਰ ਸਾਰੇ ਨਵੇਂ ਇੰਡੋ ਫਾਰਮ ਖੜੇ ਆਪਣੇ ਕੋਲ, ਦਿਖਾਇਆ ਵੀ ਬਾਈ ਨਵਾਂ ਸਟਾਕ ਸਾਰਾ ਆਪਣੇ ਨੂੰ, ਨਵੇਂ ਟਰੈਕਟਰ ਆਏ ਆ ਦੋ ਤਿੰਨ, ਤੇ ਪੰਜਾਹ, ਪਚਵੰਜਾ, ਸੱਠ, ਪੈਂਹਠ ਸਾਰੀ ਕੈਟਾਗਰੀ ਦੇ ਟਰੈਕਟਰ ਆਪਣੇ ਕੋਲ। ਠੀਕ ਹੈ ਜੀ, ਜੌਂਡੀਅਰ ਆਪਣੇ ਬਿਲਕੁਲ ਨਾਲ ਹੈ, ਜੌਂਡੀਅਰ ਲੈਣਾ ਤਾਂ ਹੈਪੀ ਬਾਈ ਨੇ ਬੈਠੇ ਆ। ਉਰੇ ਜਿਹੜਾ ਬੰਦਾ ਆ ਗਿਆ ਤੁਹਾਨੂੰ ਹਰੇਕ ਕੈਟਾਗਰੀ ਮਿਲੂਗੀ, ਤੁਹਾਨੂੰ ਖੁਸ਼ ਕਰਕੇ ਭੇਜੂਗੇ, ਖਾਲੀ ਨਹੀਂ ਮੋੜਦੇ। ਠੀਕ ਹੈ ਜੀ, ਤੁਹਾਨੂੰ ਕਿਸੇ ਨਾ ਕਿਸੇ ਏਜੰਸੀ 'ਚੋਂ ਕੋਈ ਨਾ ਕੋਈ ਟਰੈਕਟਰ ਮਿਲੇ ਜਾਣਾ, ਨਵਾਂ ਲੈ ਲਓ ਪੁਰਾਣਾ ਲੈ ਲਓ।
ਹੂੰ
ਸੱਤਰ ਹਜ਼ਾਰ ਦੇ ਲੈ ਕੇ ਅੱਠ ਲੱਖ ਤੱਕ, ਨੌ ਲੱਖ ਤੱਕ ਦਾ ਪੁਰਾਣਾ ਟਰੈਕਟਰ ਖੜਾ ਪਈ ਬਾਈ ਉਰੇ।
ਹੂੰ
ਠੀਕ ਆ, ਜੌਂਡੀਅਰ ਲੈ ਲਓ ਭਾਈ। ਇੱਧਰ ਕਿਸੇ ਨੇ ਰੋਟਾਵੇਟਰ ਲੈਣੇ ਗਰਵਾਜ ਦੇ, ਉਹ ਵੀ ਪਏ ਆ। ਠੀਕ ਹੈ ਜੀ, ਸ਼ਕਤੀਮਾਨ ਦਾ ਰੋਟਾਵੇਟਰ ਉਹ ਵੀ ਪਿਆ, ਮਤਲਬ ਕਿ ਪੂਰੀ ਉਹ ਆ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਂਟੀ ਨੇ ਜਾਣਾ, ਆਂਟੀ ਦੇਖੋ ਅੱਜ ਗੁੱਸੇ ਹੋਈ ਵੀ ਪੂਰੀ। ਹੈਪੀ
ਆਂਟੀ ਕਿਵੇਂ ਆ? ਲਾਉਨੇ ਆ, ਲਾਉਨੇ ਆ।
ਆਂਟੀ ਦਾ ਟਾਈਮ ਹੋ ਜਾਂਦਾ ਜਾਣ ਦਾ, ਤਾਂ ਕਰਕੇ
ਆਂਟੀ ਦਾ ਟਾਈਮ ਹੋ ਗਿਆ ਹੁਣ।
ਆਂਟੀ ਨੂੰ ਟਾਈਮ ਨਾਲ ਭੇਜ ਦਿਆ ਕਰੋ, ਆਂਟੀ ਨੇ ਜਾ ਕੇ ਰੋਟੀ ਟੁੱਕ ਵੀ ਕਰਨਾ ਹੁੰਦਾ ਬਾਈ।
ਉਹ ਆਂਟੀ ਨੂੰ ਅੱਜ ਇੱਕ ਬਾਜ਼ਾਰ ਘੁਮਾਉਣਾ ਤੇਰ।
ਨਹੀਂ ਨਹੀਂ ਬਾਜ਼ਾਰ ਨਹੀਂ।
ਹਾਂ।
ਤੇ ਚਲੋ ਠੀਕ ਆ ਬਾਈ, ਵੀਡੀਓ ਦੇ ਵਿੱਚ ਇੰਨਾ ਹੀ। ਹੈਪੀ ਬਾਈ ਥੋੜਾ ਮਖੌਲੀ ਆ ਬਾਈ ਦੀ ਗੱਲ ਦਾ ਗੁੱਸਾ ਨਾ ਕਰਿਓ। ਠੀਕ ਹੈ ਜੀ, ਤੇ ਹਾਂ ਤੇ ਬਾਕੀ ਠੀਕ ਹੈ ਜੀ, ਮਿਲਦੇ ਆ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।